ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਰਹਿੰਦੇ ਹੋਏ ਮੇਰੇ ਵੀਰੋ ਭਰਾਵੋ, ਆਪ ਸਭ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਖੁਦਾ ਹਾਫਿਜ਼। ਮੈਂ ਗੱਲ ਕਰਨ ਲੱਗਿਆ ਸੀ ਪਿਛਲੇ ਨਸ਼ਿਆਂ ਦੀ ਅਤੇ ਹੁਣ ਵਾਲੇ ਨਸ਼ਿਆਂ ਦੀ, ਉਹ ਵੀ ਗੱਲ ਕਰਾਂਗੇ। ਇੱਕ ਮੇਰੇ ਗੱਲ ਯਾਦ ਆ ਗਈ, ਪਹਿਲਾਂ ਵਾਲੇ ਪਿਆਰ ਦੀ ਗੱਲ ਕਰਦੇ ਹਾਂ, ਨਾਲੇ ਹੁਣ ਵਾਲੇ ਪਿਆਰ ਦੀ ਗੱਲ ਕਰਾਂਗੇ। ਇੱਕ ਜੱਟ ਤੇ ਲਾਲਾ ਤੇ, ਉਹ ਇਕੱਠੇ ਰਹਿੰਦੇ ਤੇ ਉਹਨਾਂ ਦਾ ਬਹੁਤ ਪਿਆਰ ਸੀ ਆਪ ਦੇ ਵਿੱਚ ਬਣਿਆ ਹੋਇਆ। ਉਹਨਾਂ ਨੂੰ ਦੋਵਾਂ ਨੂੰ ਧਰਮਰਾਜ ਨੇ ਉੱਪਰ ਬੁਲਾ ਲਿਆ। ਕਹਿੰਦੇ ਵੀ ਧਰਮਰਾਜ ਕਹਿੰਦਾ ਵੀ ਗੱਲ ਸੁਣੋ ਮੇਰੀ ਦੋਵੇਂ ਜਣੇ ਆ ਕੇ, ਵੀ ਜੇ ਤੁਹਾਡੇ 'ਚ ਇੰਨਾ ਪਿਆਰ ਹੈ। ਉਹ ਦੂਜੇ ਨੂੰ ਦੂਜਾ ਕਹਿਣ ਲੱਗਾ ਮੈਂ ਤੇਰੇ ਨਾਲ ਜਾਊਂ, ਦੂਜਾ ਕਹਿੰਦਾ ਮੈਂ ਤੇਰੇ ਨਾਲ ਜਾਊਂ। ਜਦੋਂ ਧਰਮਰਾਜ ਨੇ ਬੁਲਾ ਲਏ ਉੱਪਰ ਉਹਨਾਂ ਨੂੰ, ਉਹ ਕਹਿਣ ਲੱਗੇ ਸਾਡੀ ਤਾਂ ਹਾਲੇ ਉਮਰ ਨਹੀਂ ਹੋਈ ਇੰਨੀ, ਅਸੀਂ ਆ ਤਾਂ ਗਏ ਪਰ ਉਮਰ ਸਾਡੀ ਤਾਂ ਘੱਟ ਹਾਲੇ, ਹਾਲੇ ਤਾਂ 50-50 ਸਾਲ ਦੀ ਉਮਰ ਹੋਈ ਹੈ। ਉਹ ਕਹਿੰਦਾ ਯਾਰ ਮੈਂ ਤੁਹਾਡਾ ਪਿਆਰ ਦੇਖਦਾ ਵੀ ਤੁਹਾਡੇ 'ਚ ਪਿਆਰ ਬਹੁਤ ਹੈ, ਬੁਲਾਇਆ ਤੀ ਇੱਕ ਨੂੰ ਦੋਏ ਜਣੇ ਆ ਗਏ ਤੁਸੀਂ, ਦੂਜੇ ਨਾਲ ਦੂਜਾ ਉਹ ਕਹਿੰਦਾ ਮੈਂ ਜਾਊਂ, ਉਹ ਕਹਿੰਦਾ ਮੈਂ ਜਾਊਂਗਾ। ਹੁਣ ਵਾਲਿਆਂ 'ਚ ਕਿਹੜਾ ਪਿਆਰ ਹੈ? ਹੁਣ ਵਾਲਾ ਤਾਂ ਮਾੜਾ ਜਿਹਾ ਕੋਈ ਬਿਮਾਰ ਹੋ ਜਾਏ ਨਾਲ ਨਹੀਂ ਤੁਰਦਾ। ਉਹ ਜਦੋਂ ਉੱਥੇ ਬੁਲਾ ਲਏ ਧਰਮਰਾਜ ਕੋਲੇ ਬੈਠ ਗਏ, ਉਹ ਕਹਿੰਦਾ ਹਾਂ ਜੀ ਦੱਸੋ ਫਿਰ। ਕਹਿਣ ਲੱਗੇ, ਕਹਿੰਦਾ ਮੈਂ ਤੁਹਾਨੂੰ ਆਹ 100-100 ਰੁਪਈਆ ਦਿੰਦਾ ਇੱਕ, ਇਹਦੇ ਨਾਲ ਕਹਿੰਦਾ ਤੁਸੀਂ ਥੱਲੇ ਜਾ ਕੇ ਬਿਜ਼ਨਸ ਕਰਨਾ। ਕਹਿੰਦੇ ਜੀ ਠੀਕ ਹੈ। ਹੁਣ ਪੈਸਾ ਲਾਲਾ ਹੀ ਖਪਾ ਸਕਦਾ, ਜਿੰਨਾ ਹਾਜ਼ਮਾ ਲਾਲਿਆਂ ਦਾ ਹੁੰਦਾ, ਦੂਜੀਆਂ ਕੌਮਾਂ ਦਾ ਨਹੀਂ ਸਾਡਾ। ਹੁਣ ਜੱਟਾਂ ਕੋਲੇ ਕਿੱਥੇ ਪੈਸਾ ਖੜ੍ਹਦਾ, ਪੈਸਾ ਲਾਲਿਆਂ ਲਵੇ ਖੜ੍ਹਦਾ। ਇਸ ਲਈ ਜਦੋਂ ਉਹਨਾਂ ਨੂੰ ਪੈਸੇ ਦਿੱਤੇ ਤਾਂ ਦੋਏ ਜਣੇ ਥੱਲੇ ਆ ਗਏ। ਜਿਵੇਂ ਆਪਾਂ ਨੈਣਾ ਦੇਵੀ ਜਾਈਏ, ਉਹ ਕੌਲਾਂ ਵਾਲੇ ਟੋਭੇ ਕੋਲੇ ਆ ਗਏ ਦੋਏ। ਉੱਥੇ ਆ ਕੇ ਜਦੋਂ ਜੱਟ ਦੀ ਨਿਗਾਹ ਪਿਆ ਠੇਕਾ, ਉਹਨੇ ਠੇਕੇ 'ਚੋਂ ਲਿਆ ਅਧੀਆ, 100 ਰੁਪਈਏ ਦਾ ਅਧੀਆ ਲੈ ਲਿਆ, ਨਾਲ ਖਾਣ ਨੂੰ ਪੈਸਾ ਕੋਈ ਬਚਿਆ ਨਹੀਂ। ਉਹ ਕਹਿੰਦਾ ਯਾਰ, ਉਹਨੇ ਜਦੋਂ ਪਾਣੀ ਦਾ ਗਲਾਸ ਮੰਗਿਆ ਕਰਿੰਦੇ ਤੋਂ, ਉਹਨੇ ਸਿਰ 'ਚ ਮਾਰਿਆ, ਉਹ ਕਰਿੰਦਾ ਮਰ ਗਿਆ। ਜੱਟ ਜੇਲ੍ਹ 'ਚ ਠੋਕਤਾ, ਬਾਣੀ ਆਪਦਾ ਉਹ 100 ਰੁਪਈਆ ਲੈ ਕੇ ਆਪਦੇ ਘਰੇ ਆ ਗਿਆ। ਉਹਨੇ ਚੰਗਾ ਉਹ ਛੋਟਾ ਬਿਜ਼ਨਸ ਤੋਰਦਾ ਤੋਰਦਾ ਉਹਨੇ ਕੰਮ ਵਧਾ ਤਾ, ਜਹਾਜ਼ਾਂ ਤੱਕ ਵਗ ਗਿਆ। ਜਦੋਂ ਪੂਰਾ ਐਨ ਕੰਮ ਹੋ ਗਿਆ, ਉਹ ਫੇਰ ਬੁਲਾ ਲਏ ਧਰਮਰਾਜ ਨੇ, ਕਹਿੰਦਾ ਵੀ ਆ ਜਾਓ। ਜਦੋਂ ਬੁਲਾਏ ਹੋਏ, ਪਹਿਲਾਂ ਜੱਟ ਦੀ ਤਾਂ ਅੱਖ ਮੈਲੀ ਜਿਹੀ ਦੇਖੀ ਉਹਨੇ ਵੀ ਇਹਨੂੰ ਕਾਹਨੂੰ ਬੁਲਾਉਣਾ ਪਤੰਦਰ ਨੂੰ। ਕਹਿੰਦਾ ਲਾਲੇ ਨੂੰ, ਕਹਿੰਦਾ ਲਾਲਾ ਤੂੰ ਆ ਪਹਿਲਾਂ ਤਾਂ।
ਜੱਟ ਧਰਮਰਾਜ ਕਹਿੰਦੀ ਦੰਦੀਆਂ ਵੱਢੇ। ਜਦੋਂ ਲਾਲੇ ਨੂੰ ਬੁਲਾਇਆ, ਕਹਿੰਦਾ ਹਾਂ ਲਾਲਾ ਦੱਸ ਫਿਰ ਵੀ ਤੂੰ ਜਾ ਕੇ ਕੀ ਕਰਿਆ? ਕਹਿੰਦਾ ਜਾ ਕੇ ਮੇਰੀ ਗੱਲ ਸੁਣੋ ਜੀ, ਮੈਂ ਉਹਦੇ ਸੋਡੇ ਵਾਲੇ ਜਿਹੜੇ ਤੁਸੀਂ ਦਿੱਤੇ ਤੇ 100 ਰੁਪਈਆ, ਉਹਦੇ ਨਾਲ ਆਪਣੀ ਦੁਕਾਨਦਾਰੀ ਚਲਾਈ ਛੋਟੀ ਮੋਟੀ, ਫਿਰ ਕਹਿੰਦਾ ਸੈਲਰਾਂ 'ਚ ਹਿੱਸੇ, ਫਿਰ ਬੱਸਾਂ 'ਚ, ਫਿਰ ਕਹਿੰਦਾ ਜਹਾਜ਼ਾਂ ਤੱਕ ਪਹੁੰਚ ਗਿਆ ਕੰਮ। ਫਿਰ ਜੱਟ ਨੂੰ ਕਹਿੰਦਾ ਤੂੰ ਦੱਸ ਬਈ। ਉਹ ਧਰਮਰਾਜ ਨੂੰ ਕਹਿੰਦਾ ਤੂੰ ਬਚ ਰਹੇ ਹੋ ਮੇਰੇ ਤੋਂ। ਕਹਿੰਦਾ ਜਿੱਦੇ ਦਾ ਕਹਿੰਦਾ ਮੈਂ ਤੈਂ 100 ਰੁਪਈਆ ਦਿੱਤਾ, ਮੈਂ ਤਾਂ ਉਦੋਂ ਦੀ ਜੇਲ੍ਹ 'ਚ ਹਾਂ। ਇਸ ਲਈ ਇਹ ਪਹਿਲਾਂ ਵਾਲੇ ਪਿਆਰ ਦੀ ਗੱਲ ਕਰਦੇ ਆ ਵੀ ਉਹਨਾਂ 'ਚ ਇੰਨਾ ਪਿਆਰ ਸੀ, ਪੈਸੇ ਵੀ ਲਾਲਾ ਖਪਾ ਸਕਦਾ ਸੀ। ਜਿਹੜਾ ਹੁਣ ਵਾਲਾ ਪਿਆਰ ਹੈ ਉਹ ਤਾਂ ਨਾ ਤਾਂ ਪਹਿਲਾਂ ਵਾਲੇ ਨਸ਼ੇ ਕੰਮ, ਨਸ਼ੇ ਪਹਿਲਾਂ ਵਾਲੇ ਕੰਮ ਦੇ ਤੇ ਹੁਣ ਵਾਲੇ ਨਸ਼ੇ ਨਹੀਂ ਹੈਗੇ। ਪਹਿਲਾਂ ਫੀਮ ਭੁੱਕੀਆਂ ਦੇ ਨਸ਼ੇ ਤੇ ਬੰਦਾ ਫੀਮ ਜਾਂ ਭੁੱਕੀ ਖਾਂਦਾ, ਖੇਤਾਂ 'ਚ ਕੰਮ ਕਰਦੇ ਤੇ ਅਸੀਂ ਕਿਸੇ ਦਾ ਕੁਛ ਦੁਖਦਾ ਨਹੀਂ ਤੀ। ਉਮਰਾਂ ਬਹੁਤ ਹੋ ਗਈਆਂ ਤੀਆਂ, 100-100 ਸਾਲ ਦੀ ਉਮਰ ਹੋ ਜਾਂਦੀ ਤੀ, ਬੰਦੇ ਦੀ ਜਾਨ ਤੱਕ ਨਹੀਂ ਨਿਕਲਦੀ ਤੀ। ਨਾ ਕੋਈ ਬਿਮਾਰੀ ਤੀ, ਨਾ ਕੋਈ ਕੋਲੈਸਟਰੋਲ ਵੱਧਦਾ ਤੀ, ਨਾ ਕੋਈ ਯੂਰੀਆ, ਕੁਛ ਵੀ ਬੰਦੇ ਨੂੰ ਛੇਤੀ ਬੰਦੇ ਨੂੰ ਸ਼ਹਿਰ ਨਹੀਂ ਲੈ ਕੇ ਆਉਂਦੇ ਤੇ। ਹੁਣ ਤਾਂ ਜੇ ਮਾੜਾ ਜਿਹਾ ਸਿਰ ਦੁਖਦਾ ਹੈ ਤਾਂ ਵੀ ਅਗਲਾ ਕਹਿੰਦਾ ਚਲੋ ਪਟਿਆਲੇ, ਚਲੋ ਲੁਧਿਆਣੇ। ਕਿਉਂਕਿ ਇਹ ਨਸ਼ੇ ਜਿਹੜੇ ਨਸ਼ੇ ਖਾਣ ਵਾਲੇ ਤੇ ਉਹ ਤਾਂ ਗੌਰਮੈਂਟ ਨੇ ਬੰਦ ਕਰਾਤੇ ਫੀਮ ਤੇ ਭੁੱਕੀ ਦੇ। ਜਿਹੜੇ ਦੂਜੇ ਨੇ ਉਹ ਸਰਕਾਰੀ ਹਸਪਤਾਲਾਂ 'ਚ ਗੋਲੀਆਂ ਮਿਲਦੀਆਂ ਨੇ ਜਾਂ ਪ੍ਰਾਈਵੇਟ ਹਸਪਤਾਲ ਬਣਾ ਰੱਖੇ ਨੇ ਗੋਲੀਆਂ ਵਾਲੇ, ਉੱਥੋਂ ਜਾ ਕੇ ਨਾਲੇ ਤਾਂ ਖੱਜਲ ਖੁਆਰੀ ਹੁੰਦੀ ਹੈ, ਨਾਲੇ ਟਾਈਮ ਫੁੱਟਦਾ, ਦਿਹਾੜੀ ਵਾਲਾ ਦਿਹਾੜੀ ਨਹੀਂ ਕਰ ਸਕਦਾ ਜਿੰਨਾ ਚਿਰ ਉਹਨੂੰ ਇਹ ਗੋਲੀ ਨਹੀਂ ਮਿਲਦੀ। ਫੀਮ ਭੁੱਕੀ ਵਾਲਾ ਬੰਦਾ ਸਾਰ ਲਾਉਂਦਾ ਸੀ, ਉਹਦਾ ਟਾਈਮ ਲੰਘ ਜਾਂਦਾ ਸੀ 2-2 4-4 ਦਿਨ, ਪਰ ਇਹਦੇ ਨਾਲ ਇੱਕ ਦਿਨ ਵੀ ਨਹੀਂ ਲੰਘਦਾ। ਇਸ ਲਈ ਵੀ ਸਾਡੀ ਸਰਕਾਰਾਂ ਨੂੰ ਬੇਨਤੀ ਹੈ ਵੀ ਜਾਂ ਤਾਂ ਫੀਮ ਭੁੱਕੀ ਦੇ ਜਿਵੇਂ ਬਾਹਰਲੀਆਂ ਸਟੇਟਾਂ 'ਚ ਨੇ ਖਸਖਸ ਦੀ ਖੇਤੀ ਹੋਵੇ ਜਾਂ ਠੇਕੇ ਖੋਲ੍ਹੇ ਜਾਣ। ਇਹ ਨਸ਼ੇ ਖਾ ਕੇ ਤਾਂ ਜਿਹੜੇ ਹੁਣ ਵਾਲੇ ਨੇ ਗੋਲੀਆਂ ਦੇ ਜਾਂ ਚਿੱਟੇ ਦੇ ਜਾਂ ਸਮੈਕ ਦੇ, ਇਹ ਨਸ਼ੇ ਖਾ ਕੇ ਤਾਂ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਹੈ ਕੌਣ। ਅਸੀਂ ਬੱਸ ਸਟੈਂਡ 'ਤੇ ਬੈਠੇ, ਇੱਕ ਮੁੰਡੇ ਦਾ ਨਸ਼ਾ ਕਰਿਆ ਹੋਇਆ, ਉਹਨੇ ਪਿੰਡ ਦੀ ਬੁੜੀ ਦੀ ਬਾਲੀ ਲਾ ਲਈ, ਉਹਨੂੰ ਐਂ ਨਹੀਂ ਪਤਾ ਲੱਗਿਆ ਇਹ ਵੀ ਮੇਰੇ ਪਿੰਡ ਦੀ ਹੈ। ਇਸ ਲਈ ਵੀ ਇਹ ਨਸ਼ੇ ਜਿਹੜੇ ਕਰਦੇ ਨੇ ਉਹਨਾਂ ਨੂੰ ਪਤਾ ਨਹੀਂ ਲੱਗਦਾ। ਜਾਂ ਤਾਂ ਪਹਿਲਾਂ ਵਾਲੇ ਨਸ਼ੇ ਫੀਮ ਭੁੱਕੀ, ਕਿਸੇ ਵੀ ਗੋਲੀ ਵਾਲੇ ਨੂੰ ਪੁੱਛ ਕੇ ਦੇਖੋ, ਕਿਸੇ ਵੀ ਚਿੱਟੇ ਵਾਲੇ ਨੂੰ ਵੀ ਤੈਨੂੰ ਯਾਰ ਨਸ਼ਾ ਕਿਹੜਾ ਚਾਹੀਦਾ, ਉਹ ਫੀਮ ਭੁੱਕੀ ਦੇ ਨਸ਼ੇ ਨੂੰ ਕਹੂਗਾ ਯਾਰ ਉਹ ਨਸ਼ਾ ਵਧੀਆ ਸੀ, ਆਹ ਤਾਂ ਊਈਂ ਖੱਜਲ ਖੁਆਰ ਹੁੰਦੇ ਹਾਂ। ਕਿਉਂ ਇਹਦੇ 'ਚ ਨਾ ਤਾਂ ਸਰੀਰਾਂ 'ਚ ਜਾਨਾਂ ਰਹੀਆਂ ਨੇ, ਨਾ ਸਰੀਰਾਂ 'ਚ ਜਾਨਾਂ ਰਹੀਆਂ ਨੇ, ਬਾਕੀ ਕੰਮ ਦੇ ਸਾਧਨ ਘੱਟ ਨੇ, ਇੱਕ ਇਹਨੇ ਬੇਰੁਜ਼ਗਾਰ ਕਰਤੇ, ਇਹ ਨਸ਼ਾ ਖਾ ਕੇ ਪਤਾ ਹੀ ਨਹੀਂ ਲੱਗਦਾ ਬੰਦੇ ਨੂੰ। ਇਸ ਲਈ ਸਰਕਾਰਾਂ ਨੂੰ ਬੇਨਤੀ ਹੈ ਵੀ ਇਹ ਨਸ਼ੇ ਜਿਹੜੇ ਦੂਜੇ ਨੇ ਹਸਪਤਾਲਾਂ 'ਚ ਮਿਲਦੇ ਨੇ ਜਾਂ ਪ੍ਰਾਈਵੇਟ ਦੁਕਾਨਾਂ 'ਤੇ, ਵੀ ਉਹ ਨਸ਼ਿਆਂ ਨਾਲੋਂ ਤਾਂ ਇਹ ਗੋਲੀਆਂ ਗੋਲੀਆਂ ਬੰਦ ਕਰਕੇ ਖਸਖਸ ਦੀ ਖੇਤੀ ਏ ਜਾਂ ਠੇਕੇ ਖੁਲ੍ਹਾਏ ਜਾਣ, ਜਿਹਦੇ ਕਰਕੇ ਪੰਜਾਬ 'ਚ ਭਾਈਚਾਰਕ ਪਿਆਰ ਵਧਿਆ ਰਹੇ ਅਤੇ ਇਹ ਨਸ਼ਿਆਂ ਤੋਂ ਦੂਜਿਆਂ ਤੋਂ ਦੂਰ ਰਹਿਣ ਬੰਦੇ। ਇਹ ਖਾ ਕੇ ਨਾ ਤਾਂ ਪਤਾ ਲੱਗੇ ਨਾ ਵਾਸਤਾ, ਉਹ ਖਾ ਕੇ ਬੰਦਾ ਛੇਤੀ ਨਾ ਕਿਸੇ ਨੂੰ ਅਟੈਕ ਹੋਵੇ ਨਾ ਅਧਰੰਗ ਹੋਵੇ। ਇਹ ਬਹੁਤ ਖਸਖਸ ਦੀ ਖੇਤੀ ਵੱਲ ਬਹੁਤ ਲੋਕਾਂ ਦਾ ਧਿਆਨ ਜਾ ਰਿਹਾ ਵੀ ਸਰਕਾਰਾਂ ਇਹਦੇ ਵਾਸਤੇ ਸੋਚਣ, ਪਹਿਲਾਂ ਵਾਲਾ ਲੋਕਾਂ 'ਚ ਉਤਸ਼ਾਹ ਬਣਿਆ ਰਹੇ। ਇੰਨੀ ਕਹਿੰਦਾ ਹੋਇਆ ਮੈਂ ਇੱਥੇ ਵੀਡੀਓ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।